ਆਜੋ, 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 ਸਾਰੇ ਆਜੋ। ਚੱਲ ਪਿਆ?
ਹਾਂ, ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਆ ਠੀਕ ਠਾਕ ਹੋਵੋਗੇ ਜੀ। ਤੇ ਬਹੁਤ ਹੀ ਸੋਹਣੀ ਫਿਲਮ ਅਸੀਂ ਸ਼ੂਟ ਕਰ ਚੁੱਕੇ ਆ। ਤੇ ਉਮੀਦ ਇਹੀ ਹੈ, ਪਹਿਲਾਂ ਤਾਂ ਸਾਰੇ ਆਰਟਿਸਟਾਂ ਦਾ thank you so ਮੱਚ, ਜਿਨ੍ਹਾਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ। Thank you, thank you, thank you, ਹੈ ਨਾ? ਤੇ ਇਨਕਲੂਡਿੰਗ ਹੀਰ, ਹੈ ਨਾ? ਪਹਿਲਾਂ ਇਹ ਬਹੁਤ ਵੱਡੀ ਗਲਤੀ ਹੋ ਗਈ ਸੀ, ਅਸੀਂ ਫਿਲਮ ਦੇ ਫਿਨਿਸ਼ ਤੇ ਕਿਸੇ ਨੂੰ ਇਨਕਲੂਡ ਕਰਨਾ ਭੁੱਲ ਗਏ ਸੀ।
ਹਾਂ।
ਹੈ ਨਾ? ਸਾਰੇ ਆਰਟਿਸਟਾਂ ਨੂੰ ਕ੍ਰੈਡਿਟ ਦੇਣਾ ਬਣਦਾ ਤੇ thank you so much, thank you ਜੋਬੀ ਦਾ ਵੀ, ਹੈ ਨਾ, ਜਿਹੜਾ ਹੁਣ ਬਹੁਤ ਸੋਹਣਾ VFX ਦਾ ਵੀ ਕੰਮ ਕਰ ਰਿਹਾ ਤੇ ਸਾਰਾ ਕੁਝ ਬਹੁਤ ਸੋਹਣਾ ਹੋ ਰਿਹਾ। Thank you ਫਤਿਹ। ਚਲੋ, ਸਾਡਾ ਤਾਂ ਗੱਡਾ ਹੀ ਹੈ।
ਬਾਕੀ thank you Shiv sir ਦਾ, ਕਿਉਂਕਿ ਇਹਨਾਂ ਨੇ ਸਾਰਾ ਮੈਨੇਜ ਕੀਤਾ, ਹਨਾ, ਸਟੋਰੀ ਰਿਟਨ ਕੀਤੀ ਐਂਡ ਡਾਇਰੈਕਸ਼ਨ ਵੀ ਦਿੱਤੀ ਤੇ ਸਾਨੂੰ ਸਾਰਿਆਂ ਨੂੰ ਦੱਸਿਆ ਵੀ ਤੁਸੀਂ ਕਿਵੇਂ ਕਿਵੇਂ ਕਰਨਾ, ਹਨਾ, ਸਟੋਰੀ।
ਇੱਥੇ ਆਉਣ ਦਾ ਸਭ ਤੋਂ ਪਹਿਲੀ ਗੱਲ ਮੌਕਾ ਦਿੱਤਾ।
ਹਾਂਜੀ, ਹਾਂ। ਸਹੀ ਗੱਲ।
ਚਲੋ, ਹੈ ਨਾ, ਤੇ ਸਾਰਿਆਂ ਦਾ ਸ਼ੁਕਰੀਆ। ਤੇ ਉਮੀਦ ਸਾਨੂੰ ਇਹ ਵੀ ਇਹ ਫਿਲਮ ਦੂਜੀਆਂ ਫਿਲਮਾਂ ਦੇ ਨਾਲੋਂ ਹਟ ਕੇ ਆ, ਜੋ ਅੱਜ ਕੱਲ੍ਹ ਕਰੰਟ ਚੱਲ ਰਿਹਾ ਉਹਨਾਂ ਦੇ ਨਾਲੋਂ ਵੀ ਹਟ ਕੇ ਆ ਥੋੜ੍ਹਾ ਜਿਹਾ ਨਾ। ਤੇ ਬਸ ਮਿਹਨਤ ਕਰੀ ਆ, ਸਫਲ ਤੁਸੀਂ ਬਣਾਉਣਾ। ਸ਼ੁਕਰੀਆ। ਬਸ ਆਈਂ ਆ ਵੀ ਬਸ ਲਾਈਕ,
ਬਹੁਤ ਸੋਹਣੀ ਫਿਲਮ ਹੈ, ਬਸ ਸ਼ੇਅਰ ਕਰ ਦਿਓ ਦੱਬ ਕੇ।
ਕਰ ਦਿਓ ਕੰਮ ਨੂੰ, ਹਨਾ। ਤੇ ਹਾਂ, ਇੱਕ ਗੱਲ ਹੋਰ, ਅਸੀਂ ਹਰ 2 ਦਿਨਾਂ ਬਾਅਦ ਇਹਦਾ ਪਾਰਟ ਰਿਲੀਜ਼ ਕਰਾਂਗੇ, ਕਿਉਂਕਿ ਪਹਿਲਾਂ ਬਹੁਤ ਜ਼ਿਆਦਾ ਸਾਡੇ ਨਾਲ ਇਹ ਮੰਨ ਲਾ ਕੀ ਕਹਾਂਗੇ ਆਪਾਂ, ਗੁੱਸਾ ਸੀ ਸਾਰਿਆਂ ਦਾ ਜਾਂ ਮਤਲਬ ਹਾਂ, ਮਤਲਬ ਇਹ ਸਾਡੀ ਮਿਸਟੇਕ ਵੀ ਸੀ, ਹਨਾ, ਤੁਹਾਡੀ ਮਤਲਬ ਕਿ ਗਿਲੇ ਸ਼ਿਕਵੇ ਬਣਦੇ ਰਹਿੰਦੇ ਨੇ, ਹਨਾ।
ਵੀ ਤੁਸੀਂ ਲੇਟ ਫਿਲਮਾਂ ਪਾਉਂਦੇ ਹੋ।
ਤੁਸੀਂ ਕਹਿੰਦੇ ਸੀ ਕਿ ਵੀ ਅਸੀਂ ਲੇਟ ਫਿਲਮਾਂ ਪਾਉਂਦੇ ਆ, ਪਰ ਹੁਣ ਅਸੀਂ ਹਫ਼ਤੇ ਦੇ ਵਿੱਚ ਜਿੰਨੀਆਂ ਵੀ ਬਣਦੀਆਂ ਨੇ ਉਨੀ ਪਾਵਾਂਗੇ। ਹਰੇਕ 2 ਦਿਨਾਂ ਬਾਅਦ ਸਾਡੀ ਫਿਲਮ ਆਇਆ ਕਰੂਗੀ ਤੇ ਤੁਸੀਂ ਬਸ ਪਿਆਰ ਵਰਸਾਉਂਦੇ ਰਹੋ, ਫਿਲਮਾਂ ਆਉਂਦੀਆਂ ਰਹਿਣਗੀਆਂ। ਇਹ ਤੁਹਾਡੇ ਨਾਲ ਵਾਅਦਾ ਰਿਹਾ ਸਾਡਾ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ। ਜੇ ਕੋਈ ਤੁਸੀਂ ਆਪਦੇ ਵੱਲੋਂ ਸੁਜੈਸ਼ਨ ਦੇਣਾ ਹੋਇਆ, ਕਿਵੇਂ ਦੀ ਫਿਲਮ ਲੈ ਕੇ ਆਈਏ ਜਾਂ ਤੁਹਾਡੇ ਦਿਮਾਗ 'ਚ ਕੋਈ ਸਟੋਰੀ ਹੈ, ਸਾਡਾ ਨੰਬਰ ਦਿੱਤਾ ਹੋਇਆ ਚੈਨਲ ਤੇ, ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਜੇ ਨਵੇਂ ਆਰਟਿਸਟ ਨੇ ਕਿਸੇ ਨੇ ਵੀ ਕੰਮ ਕਰਨਾ, ਮੁੰਡਾ ਹੋਵੇ, ਕੁੜੀ ਹੋਵੇ, ਜੋ ਹੋਵੇ, ਬੁੜੀ ਹੋਵੇ, ਮਾਤਾ ਹੋਵੇ, ਬਾਪੂ ਹੋਵੇ, ਸਾਡੇ ਨੰਬਰ ਤੇ ਫੋਨ ਕਰੋ। ਅਸੀਂ ਤੁਹਾਡੇ ਨਾਲ ਮਿਲ ਕੇ ਬਹੁਤ ਸੋਹਣਾ ਪ੍ਰੋਜੈਕਟ ਕਰਾਂਗੇ। ਸਾਨੂੰ ਬਸ ਵੇਟ ਹੈ ਤੁਹਾਡੀ, ਬਸ ਕੈਮਰਾ ਠੀਕ।
ਬਸ ਨਵੇਂ ਮਹੀਨੇ ਬਹੁਤ ਕੁਝ ਨਵਾਂ ਆਊਗਾ।
ਹਾਂ, ਤੇ ਹਾਂ, ਕੱਲਾ ਇੱਕ ਚੈਨਲ ਨਹੀਂ ਸਾਡਾ, ਸਾਡਾ ਦੂਸਰਾ ਚੈਨਲ ਫਤਿਹ ਬਾਸੀ, ਉਹ ਤੇ ਵੀ ਅਸੀਂ ਹੁਣ ਅਪਡੇਟ ਹੋਵਾਂਗੇ। ਉਹ ਤੇ ਵੀ ਕੋਸ਼ਿਸ਼ ਕਰਦੇ ਆ ਇੱਕ ਦਿਨ ਬਾਅਦ ਜਾਂ 2 ਦਿਨ ਬਾਅਦ ਜਾਂ 3 ਦਿਨਾਂ ਬਾਅਦ ਇੱਕ ਫਿਲਮ ਜ਼ਰੂਰ ਆਇਆ ਕਰੂਗੀ। ਸਤਿ ਸ਼੍ਰੀ ਅਕਾਲ ਜੀ। ਇਦੂੰ ਵੱਧ ਦਿਨ ਵਧਾਉਂਦੇ ਨਹੀਂ ਹੈਗੇ ਅਸੀਂ, ਚਾਹੇ ਕੁਛ ਮਰਜ਼ੀ ਹੋ ਜਾਏ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ। ਹਾਂ।